ਅੱਜ ਮਜ਼ਦੂਰ ਵੀਰਾਂ ਦੀ ਗੱਲ ਕਰਨ ਲੱਗੇ ਹਾਂ, ਜਿਨ੍ਹਾਂ ਦੀ ਦਿਹਾੜੀ ਕਦੀ ਲੱਗਦੀ ਹੈ, ਕਦੀ ਨਹੀਂ ਵੀ। ਰੋਟੀ ਦਾ ਵੀ ਸੰਸਾ। ਕੀ ਲਿਖਿਆ? ਦਿਹਾੜੀ ਲੱਗਣੀ ਕਿ ਨਹੀਂ, ਘਰੋਂ ਚੱਲ ਪਏ ਨਿਕਲੇ ਆਂ। ਦਿਹਾੜੀ ਲੱਗਣੀ ਕਿ ਨਹੀਂ, ਘਰੋਂ ਚੱਲ ਪਏ ਨਿਕਲੇ ਆਂ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਮਹੀਨੇ ਵਿੱਚ ਮਸਾਂ ਦਿਨ ਪੰਦਰਾਂ ਹੀ ਲੱਗਦੇ, ਮਹੀਨੇ ਵਿੱਚ ਮਸਾਂ ਦਿਨ ਪੰਦਰਾਂ ਹੀ ਲੱਗਦੇ। ਰੋਟੀ ਚਾਰ ਨਾਲ ਦਿੰਨੇ, ਬੱਚੇ ਸਬਜ਼ੀਆਂ ਨੇ ਲੱਭਦੇ। ਘਰ ਵਿੱਚ ਰਹਿੰਦਾ ਸੌਦੇ ਮੁੱਕੇ ਦਾ ਜ਼ਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਝੋਨਾ ਲਾਉਣ ਜਾਈਏ, ਥੱਲਿਓਂ ਕੀੜੇ ਕੀੜੇ ਰਹਿੰਦੇ ਲੜਦੇ। ਹੁੰਦਾ ਅੱਗ ਵਰਗਾ ਪਾਣੀ, ਫਿਰ ਵੀ ਲਾਉਣੇ ਜਿਉਂਦੇ ਮਰਦੇ। ਮੁੜਕਾ ਏ ਚੋਂਦਾ, ਹੁੰਦੀ ਗਰਮੀ ਸਿਖਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਜਨਾਨੀਆਂ ਵਿਚਾਰੀਆਂ ਨੂੰ ਕਰੇਲੇ ਪੈਂਦੇ ਤੋੜਨੇ, ਜਨਾਨੀਆਂ ਵਿਚਾਰੀਆਂ ਨੂੰ ਕਰੇਲੇ ਪੈਂਦੇ ਤੋੜਨੇ। ਡੰਗ ਮਸਾਂ ਟੱਪੇ, ਪੈਸੇ ਵਿਆਹ ਲਈ ਕਿੱਥੋਂ ਜੋੜਨੇ? ਡੰਗ ਮਸਾਂ ਟੱਪੇ, ਪੈਸੇ ਵਿਆਹ ਲਈ ਕਿੱਥੋਂ ਜੋੜਨੇ? ਹੁੰਦਾ ਹੁਮਸ ਖੇਲਾਂ 'ਚ ਤੇ ਪੈਰਾਂ 'ਚ ਚਿੱਕੜ ਆ। ਰੋਟੀ ਸਵੇਰ ਦੀ ਆ ਖਾਧੀ ਤੇ ਰਾਤ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਵਿਆਹ ਕੁੜੀ ਦਾ ਏ ਕੀਤਾ, ਚੁੰਨੀ ਚੜ੍ਹਾਵਾ ਕਰਵਾਇਆ, ਵਿਆਜੀ ਪੈਸੇ ਚੁੱਕ ਚੁੱਕ ਮਸਾਂ ਭੁਗਤਾਇਆ ਵਾ। ਵਿਆਜੀ ਪੈਸੇ ਚੁੱਕ ਚੁੱਕ ਮਸਾਂ ਭੁਗਤਾਇਆ ਆ। ਵਿਆਜ ਨਹੀਂ ਦਿੱਤਾ ਜਾਂਦਾ, ਮੂਲ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਹੁਣ ਕਿਹੜੀ ਸਰਕਾਰ ਆਊ, ਚੰਗਾ ਸਾਡਾ ਵੀ ਨਸੀਬ ਹੋਊ। ਸਾਰੇ ਹੋਣਗੇ ਬਰਾਬਰ, ਨਾ ਕੋਈ ਅਮੀਰ ਨਾ ਗਰੀਬ ਹੋਊ। ਉਹ ਕਦੋਂ ਆਊ ਰਾਜਾ, ਜਿਹੜਾ ਗਰੀਬਾਂ ਦਾ ਮਿੱਤਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਦਿਹਾੜੀ ਲੱਗਣੀ ਕਿ ਨਹੀਂ, ਘਰੋਂ ਚੱਲ ਪਏ ਨਿਕਲੇ ਆਂ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਰੋਟੀ ਸਵੇਰ ਦੀ ਆ ਖਾਧੀ, ਹੁਣ ਰਾਤ ਦੀ ਫਿਕਰ ਆ। ਸਾਡਾ Navi Raah J K ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਰੇ ਮਜ਼ਦੂਰ ਵੀਰਾਂ ਦੀ ਸਪੋਰਟ ਕਰਿਆ ਕਰੋ ਤੇ ਸਤਿ ਸ੍ਰੀ ਅਕਾਲ।